ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਮੁੱਦੇ ਤੇ ਗੱਲ ਕਰਨੀ ਚਾਹੁੰਦਾ ਤੇ ਮੇਰੇ ਨਾਲ ਬੈਠੇ ਨੇ ਸਾਡੇ ਵਾਰਡ ਨੰਬਰ 50 ਚੋਂ ਜਿਹੜੇ ਨਵੇਂ ਕੌਂਸਲ ਚੁਣੇ ਗਏ ਨੇ ਰਿਤੂ ਜੀ ਤੇ ਸੱਜੇਬੰਨੇ ਮੇਰੇ ਗੁਰਜੀਤ ਜੀ ਨੇ ਜਿਹੜੇ ਚੁਣੇ ਗਏ ਨੇ ਕਾਉਂਸਲਰ ਵਾਰਡ ਨੰਬਰ 33 ਚੋਂ ਸੋ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀ ਕਿ ਆਜ਼ਾਦ ਹੋਏ ਮੁਲਕ ਨੂੰ 75 ਸਾਲ ਤੋਂ ਵੱਧ ਹੋ ਗਏ ਨੇ ਔਰ ਅਸੀਂ ਦੇਖਿਆ ਗਿਆ ਕਿ ਲਿਫਟ ਸਰਵਿਸ ਮਨ ਸਾਰੇ ਗੱਲਾਂ ਕਰਨ ਤੇ ਜਿਹੜੇ ਸਾਡੇ ਅਨਸੋਚਿਤ ਜਨਜਾਤੀਆਂ ਤੇ ਜਾਤੀ ਦੇ ਬਾਰੇ ਗੱਲ ਤੇ ਬੋਤ ਕਰਨਗੇ ਲੇਕਿਨ ਜਦੋਂ ਉਹਨਾਂ ਨੂੰ ਨੌਕਰੀਆਂ ਦੇਣ ਦੀ ਵਾਰੀ ਆਉਂਦੀ ਹੈ ਤੇ ਸਾਰੇ ਫਿਰ ਥੋੜੇ ਜਿਹਾ ਹੱਥ ਘੁੱਟ ਜਾਂਦੇ ਨੇ ਸੋ ਜਦੋਂ ਸਾਡੀ ਪਾਰਟੀ ਆਈਪੀਐਚ ਆਮ ਆਦੀ ਪਾਰਟੀ ਭਗਵੰਤ ਪਾੰਦੀ ਤੇ ਉਹਦੇ ਵਿੱਚ ਅਸੀਂ ਦੇਖਿਆ ਕਿ ਦੋ ਸੋਚ ਲੈ ਕੇ ਆਏ ਸੀਗੇ ਇੱਕ ਤੇ ਆਪਣਾ ਸਿੰਘ ਪਗਗ ਸਿੰਘ ਜੀ ਦੀ ਸੋਚ ਲੈ ਕੇ ਆਏ ਸੀਗੇ ਦੂਜੀ ਅਸੀਂ ਬਾਬਾ ਸਾਹਿਬ ਭੀਮਰਾਓਂਬੇਦਕਾ ਸਾਹਿਬ ਦੀ ਸੋਚ ਲੈ ਕੇ ਆਏ ਸੀਗੇ ਔਰ ਅਸੀਂ ਚਾਹੁੰਦੇ ਸੀਗੇ ਕਿ ਸਾਡੇ ਜਿਹੜੇ ਹੈਗੇ ਨੇ ਪੰਜਾਬ ਦੇ ਲੋਕ ਨੇ ਸਾਰੇ ਅਸੀਂ ਇਹਨਾਂ ਨੂੰ ਜੋ ਉਹਨਾਂ ਦੀ ਸੋਚੀ ਉਹ ਸਾਬਨਾ ਕੁਝ ਬੇਸਿਕ ਚੀਜ਼ਾਂ ਦੇ ਸਕੀਏ ਜਿਵੇਂ ਅੰਬੇਦਕਰ ਸਾਹਿਬ ਤੋਂ ਅਨੁਪਾਤ ਬਹੁਤ ਪੜੇ ਸੀਗੇ ਐਸਾ ਸਾਡੀ ਕੋਸ਼ਿਸ਼ ਸੀ ਕਿ ਅਸੀਂ ਪੜਾਈ ਦਾ ਸਤਰ ਜਿਹੜਾ ਉਹ ਉੱਚਾ ਕਰੀਏ ਜੋ ਅਸੀਂ ਕੀਤਾ ਵੀ ਹੈ ਪਿਛਲੇ 3 ਸਾਲਾਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੀ ਰਿਜ਼ਰਵੇਸ਼ਨ ਹੈ ਜਿਹੜੀ ਕਨਸਟੀਟਿਊਸ਼ਨ ਜਿਹੜਾ ਹੱਕ ਮਿਲਦਾ ਹੈ ਅਨਸੂਚੇ ਜਾਤੀ ਔਰ ਅਨਸੂਚੇ ਜਨਜਾਤੀਆਂ ਨੂੰ ਉਹਦੇ ਵਿੱਚ ਨਾ ਅੰਗਨ ਗਾਂਧੀ ਬੜੇ ਕਰ ਰਹੇ ਸੀਗੇ ਔਰ ਅਸੀਂ ਦੇਖਿਆ ਕਿ ਜਿਹੜੇ ਹਾਈ ਕੋਰਟ ਦੇ ਐਡਵੋਕੇਟ ਜਨਰਲ ਨੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਨੇ ਜਾਂ ਉਹਨਾਂ ਥਲੇ ਜਿਹੜੇ ਡਿਪਟੀ ਐਡਵੋਕੇਟ ਐਡਵੋਕੇਟ ਜਨਰਲ ਨੇ ਇਹਨਾਂ ਦੀਆਂ ਪੋਸਟਾਂ ਜਿਹੜੀਆਂ ਸੀ ਕਿ 236 ਸੀਗੀਆਂ ਤੇ ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਤਾਂ ਕੇਜਰੀਵਾਲ ਸਾਹਿਬ ਨੇ ਬੜਾ ਬਣਦੀ ਚਾਹ ਸੀ ਕਿ ਅਸੀਂ ਇਹ ਰਿਜ਼ਰਵੇਸ਼ਨ ਇਹਨਾਂ ਪੋਸਟਾਂ ਵਾਸਤੇ ਵੀ ਰਿਜ਼ਰਵੇਸ਼ਨ ਕੀਤੀ ਜਾਵੇ ਕਿਉਂਕਿ ਅਸੀਂ 22 ਦੇ ਇਲੈਕਸ਼ਨ ਚ ਵਾਅਦਾ ਕੀਤਾ ਸੀ ਵਾਅਦਾ ਤਾਂ ਸਾਰਾਂជ្រ ਵੀ ਕੀਤਾ ਸੀਗਾ ਲੇਕਿਨ ਸਾਰਾਂ ਕਿਉਂਕਿ ਕਾਂਗਰਸ ਆ ਗਈ ਸੋ ਬਾਈਚ ਅਸੀਂ ਇਹਨੂੰ ਇੰਪਲੀਮੈਂਟ ਕੀਤਾ ਆ ਕਿ ਤੇ ਉਹਦੇ ਵਿੱਚ 236 ਪੋਸਟਾਂ ਦੇ ਵਿੱਚੋਂ 58 ਪੋਸਟਾਂ ਜਿਹੜੀਆਂ ਸਿੱਗੀਆਂ ਉਹ ਇਸ ਕੈਟਾਗਰੀ ਚ ਆ ਗਈਆਂ ਤੇ ਜਦੋਂ ਭਰੀਆਂ ਗਈਆਂ ਤੇ ਅਸੀਂ ਫਿਰ ਦੁਬਾਰਾ ਦੇਖਿਆ ਕਿ ਕੁਝ ਪੋਸਟਾਂ ਖਾਲੀ ਰਹਿ ਗਈਆਂ ਸੋ 15 ਪੋਸਟਾਂ ਖਾਲੀ ਰਹਿ ਗਈਆਂ ਫਿਰ ਉੱਤੇ ਜਦੋਂ ਕੋ ਕੀਤੀ ਗਈ ਤੇ ਇਹ ਹਿਸਾਬ ਲਾਇਆ ਕਿ ਕਿਉਂਕਿ ਜਿਹੜੇ ਪਛੜੇ ਬਰ ਗਹਿ ਜਾਂਦੇ ਨੇ ਉਹਨਾਂ ਦੀ ਫਿਰ ਕੁਦਰਤੀ ਗੱਲ ਹੈ ਉਹਨਾਂ ਨੂੰ ਨੌਕਰੀ ਵੀ ਘੱਟ ਮਿਲਦੀ ਹੈ ਉਹਨਾਂ ਨੂੰ ਕੋਟਾ ਜੇ ਕੇਸ ਵੀ ਕੱਟ ਮਿਲਦੇ ਨੇ ਸੋ ਉਹਨਾਂ ਦੀ ਆਮਦਨੀ ਵੀ ਕੱਟ ਹੁੰਦੀ ਹੈ ਸੋ ਇੱਕ ਕ੍ਰਾਈਟੇਰੀਆ ਸੀਗਾ ਇਹ ਇਹਦੇ ਵਿੱਚ ਜਿਹੜੇ ਐਡਵੋਕੇਟ ਜਨਰਲ ਨੇ ਉਹਨਾਂ ਦੀ ਜਿਹੜੀ ਇਨਕਮ ਟੈਕਸ ਦੀ ਰਿਟਰਨ ਹੈ ਉਹ 2 ਲੱਖ ਦੀ ਹੋਣੀ ਚਾਹੀਦੀ ਹੈ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਦੀ ਇਨਕਮ ਟੈਕਸ ਰਿਟਰਨ ਹੁੰਦੀ 15 ਲੱਖ ਤੋਂ ਨੀ ਚੇਦੀ ਹੈ ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ ਉਹਨਾਂ ਦੀ ਇਨਕਮ ਟੈਕਸ ਦੀ ਰਿਟਰਨ 10 ਲੱਖ ਤੋਂ ਨੀ ਚੇਦੀ ਹੈ ਜਿਹੜੇ ਡਿਪਟੀ ਨੇ ਉਹਨਾਂ ਦੀ ਹੋਣੀ ਚਾਹੀਦੀ ਹੈ 7.5 ਲੱਖ ਔਰ ਜਿਹੜੇ ਅਸਿਸਟੈਂਟ ਐਡਵੋਕੇਟ ਜਨਨ ਨੇ ਉਹਨਾਂ ਦੇ 5 ਲੱਖ ਹੁੰਦੇ ਸੀ ਸੋ ਇਸ ਤਰ੍ਹਾਂ ਦਾ ਕ੍ਰਾਈਟਰੀਆ ਸੀਗਾ ਲੇਕਿਨ ਦੇਖਿਆ ਗਿਆ ਕਿ ਸਾਡੇ ਬਹੁਤ ਸਾਰੇ 15 ਸੀਟਾਂ ਤਾਂ ਵੇਲੇ ਰਹਿ ਗਈਆਂ ਕਿਉਂਕਿ ਜਿਹੜੇ ਅਨੁਸੂਚਿਤ ਜਾਤੀ ਨੂੰ ਅਗਨੌਮ ਕਰਦੇ ਸੀਗੇ ਉਹਨਾਂ ਕੋ ਇਹ ਨਹੀਂ ਆਮਦਨੀ ਨਹੀਂ ਸੀ ਹੈਗੀ ਕਿ ਉਹ ਇਹਨਾਂ ਇਨਕਮ ਟੈਕਸ ਪਰ ਸਕਣ ਸੋ ਇੱਕ ਬੜਾ ਵੱਡਾ ਫੈਸਲਾ ਲੈਂਦੇ ਹੋਏ ਆ ਇਹ ਕੇਜਰੀਵਾਲ ਸਾਹਿਬ ਨੇ ਮਤਲਬ ਉਹਨਾਂ ਦੀ ਇੱਛਾ ਸੀਗੀ ਔਰ ਮਾਨ ਸਾਹਿਬ ਨੇ ਜਿਹੜੀ ਸਾਡੀ ਲਾਸਟ ਕੈਬਨਟ ਮੀਟਿੰਗ ਹੋਈ ਹੈ ਉਹਦੇ ਚ ਉਹਨਾਂ ਨੇ ਇੱਕ ਆਰਡੀਨੈਂਸ ਲੈ ਕੇ ਆਏ ਨੇ ਜਿਹਦੇ ਚ ਇਹ ਇਨਕਮ ਟੈਕਸ ਦੀ ਜਿਹੜੀ ਦਰ ਇਹਨਾਂ ਘਟਾਉਂਦੀ ਹੈ ਸੋ ਐਡਵੋਕੇਟ ਦੀ ਪੋਸਟ ਐਡਵੋਕੇਟ ਜਨਰਲ ਦੀ ਪੋਸਟ ਵਾਸਤੇ 10 ਲੱਖ ਹਾਫ ਆਫ ਕਰਦੀ ਮਤਲਬ ਐਡਵੋਕੇਟ ਜਨਰਲ ਦੀ 10 ਤੱਕ ਹੋ ਗਈ ਜਿਹੜੇ ਅਡੀਸ਼ਨਲ ਉਹਨਾਂ ਦੀ ਸਾਢੇ 7 ਹੋ ਗਈ ਔਰ ਸੀਨੀਅਰ ਡਿਪਟੀ ਦੀ 5 ਹੋ ਗਈ ਸੋ ਇਸ ਤਰ੍ਹਾਂ ਸਾਰੀ 50% ਕਰਤੀਆਂ ਨੇ ਤਾਂ ਕਿ ਇਹ 15 ਸੀਟਾਂ ਵੀ ਅਸੀਂ ਪਾਰ ਸਕੀਏ ਸੋ ਇਹ ਸਾਡੀ ਸਰਕਾਰ ਦੀ ਇਹ ਇੱਛਾ ਹੈ ਇਹ ਤਮੰਨਾ ਹੈ ਕਿ ਐਸੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਸਕੀਏ ਤਾਂ ਕਿ ਕੋਈ ਵੀ ਵਰਗ ਪਛੜਿਆ ਨਾ ਰਹੇ ਔਰ ਸਦੀਆਂ ਤੋਂ ਕਿਉਂਕਿ ਚੱਲੀ ਆ ਰਹੀ ਪ੍ਰਥਾ ਜਿਹਦੇ ਵਿੱਚ ਪੜਾਈ ਲਿਖਾਈ ਇਹਨਾਂ ਵਰਗਾਂ 'ਚ ਘਟ ਹੈ ਸੋ ਸਾਡੀ ਇੱਛਾ ਹੈ ਕਿ ਸਾਡੇ ਨਾਲ ਚੱਲਣ ਨਾਲ ਮਿਲ ਕੇ ਅਸੀਂ ਆਪਣੇ ਜਿਹੜਾ ਪ੍ਰਾਂਤ ਹੈ ਪੰਜਾਬ ਦਾ ਇਹਦੇ 'ਚ ਤਰੱਕੀ ਕਰ ਸਕੀਏ ਔਰ ਜੋ ਅਸੀਂ ਵਾਅਦੇ ਕਰਕੇ ਆਏ ਲੋਕਾਂ ਨੂੰ ਜੋ ਤੁਹਾਡਾ ਕੇ ਵਸੀਂ ਵਾਅਦੇ ਕੀਤੇ ਨੇ ਕੇ ਜੀਵਨ ਸ਼ਬਦੋਂ ਹੋਂਦ ਦੇ ਸੀ ਬੋਟ ਮੁਕਣੀਆਂ ਮਾਨ ਸਾਭ ਹੋਂਦ ਸੀਗੇ ਤਾਂ ਤੁਹਾਨੂੰ ਸਣੀ ਗੱਲ ਕਰਦੇ ਸੀ ਅਸੀਂ ਇਹ ਵਾਅਦੇ ਕਰਦੇ ਸੀਗੇ ਇਹ ਅਸੀਂ ਚੱਲਨੇ ਕਿ ਅਸੀਂ ਕਮਿਟਮੈਂਟ ਜਿਹੜੀ ਆਪਣੀ ਪੂਰੀ ਕਰ ਸਕੀਏ ਸੋ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀ ਜੀ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਇਸ ਤੇ ਪੂਰੇ ਖਰੇ ਉਤਰੇ ਆ ਕਿ ਅਸੀਂ ਕੋਸ਼ਿਸ਼ ਪੂਰੀ ਕੀਤੀ ਹੈ ਕਿ ਕੋਈ ਸੀਟ ਵਿਲੀ ਨਾ ਰਹੇ ਕਿਉਂਕਿ ਬਹੁਤ ਸਾਰੇ ਮਹਿਕਮੇ ਦੇਖਿਆ ਕਿ ਸੀਟਾਂ ਵਿਲੀ ਰਹਾਂਗੀਆਂ ਸੋ ਅਸੀਂ ਸੋਚਿਆ ਕਿ ਘਟੋ ਘਟ ਇਥੇ ਅਸੀਂ ਇਹਨਾਂ ਪੂਰਾ ਪੜੀ ਅੱਛਾ ਨੌ ਸਾਹਿਬ ਇੱਕ ਪ੍ਰਤਾਪ ਬਾਜਵਾ ਵੱਲੋਂ ਜੋ ਕੀਤਾ ਗਿਆ ਉਹਦੇ ਵਿੱਚ ਥਾਣੇਦਾਰ ਨੂੰ ਬੁਲਾਇਆ ਗਿਆ ਉਹ ਕਹਿੰਦੇ ਕਿ ਵਿਪੱਖ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ ਮੇਰਾ ਖਿਆਲ ਜਿੰਨਾ ਹਾਲਾਤਾਂ ਤੇ ਪੰਜਾਬ ਪਹਿਲਾਂ ਵੀ ਗੁਜ਼ਰਦਾ ਰਿਹਾ ਹੈ ਫੇ ਠੀਕ ਹੋਇਆ ਫਿਰ ਗੁਜ਼ਰਿਆ ਫੇ ਠੀਕ ਹੋਇਆ। ਸੋ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਸਾਰੇ ਪੰਜਾਬੀਆਂ ਦੀ ਕਿ ਅਸੀਂ ਇਲੈਕਸ਼ਨ ਦੇ ਟਾਈਮ ਤੇ ਜਿੰਨਾ ਮਰਜੀ ਇੱਕ ਦੇ ਖਿਲਾਫ ਰੌਲਾ ਪਾ ਲਈਏ ਲੇਕਿਨ ਇਲੈਕਸ਼ਨ ਹੋਣ ਦੇ ਬਾਅਦ ਸਾਨੂੰ ਪੰਜਾਬ ਨੂੰ ਰਾਜ ਮਿਲ ਕੇ ਇਕੱਠਾ ਚਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਜੇ ਪੰਨਾ ਦੇ ਬਾਜਵਾ ਸਾਹਿਬ ਦੇ ਕੋਈ ਨੌਲੇਜ ਹੈਗੀ ਹੈ ਜਿੱਦ ਤੇ ਉਹਨਾਂ ਨੂੰ ਪਤਾ ਕਿ ਪੰਜਾਬ ਪੰਜਾਬ ਗ੍ਰੇਡ ਆਏ ਨੇ ਤੇ ਮੇਰੇ ਖਿਆਲ ਨਾਲ ਨੌਲੇਜ ਸ਼ੇਅਰ ਕਰਨ ਦੀ ਕੋਈ ਤਰਾਇਜ ਹੋਣਾ ਚਾਹੀਦਾ ਕਿਉਂਕਿ ਨੈਸ਼ਨਲ ਯੂਨਿਟੀ ਦਾ ਤੇ ਸਮੱਸਿਆ ਤੇ ਸੋ ਉਹਨਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈ ਕੋਈ ਸਮੱਸਿਆ ਜਿਹੜੀ ਬੜੀ ਹੈ ਨਹੀਂ ਹੈ ਦੱਸ ਦੇਣ ਤਾਂ ਕਿ ਪੁਲਿਸ ਆਪਣਾ ਐਕਸ਼ਨ ਕਰ ਸਕੇ ਉਹ ਕਹਿੰਦੇ ਗੱਲ ਬਾਬਾ ਬਾਬਾ ਸਾਹਿਬ ਦੀ ਅੰਬੇਦਕਰ ਸਾਹਿਬ ਦੀ ਕਰਦੇ ਆ ਇਹਦੇ ਆਵਾਜ਼ ਲੋਕਾਂ ਦੀ ਬੰਦ ਕਰ ਦੇ ਨਹੀਂ ਦੇਖੋ ਬਾਬਾ ਅੰਬੇਦਕਰ ਬਾਬਾ ਸਾਹਿਬ ਬੀਬਰਾਮ ਅੰਬੇਦਕਰ ਦੀ ਗੱਲ ਅਸੀਂ ਕਰਦੇ ਆ ਔਰ ਅਸੀਂ ਖਰੇ ਉਤਰਦੇ ਆ ਉੱਤੇ ਤუ ਦੇਖੋ ਉਹਨਾਂ ਦੀ ਸੋਚ ਸੀ ਕਿ ਕਨਸਟੀਟਿਊਸ਼ਨ ਅਪਹੋਲਡ ਕੀਤੀ ਜਾਵੇ ਉਹਨੇ ਸੋਚੀ ਕਿ ਸਾਡੇ ਸਾਰੇ ਵਰਗ ਪੜ੍ਹ ਲਿਖ ਜਾਣ ਤੇ ਅਸੀਂ ਜੁਨੀਅਰ ਇੰਵੈਸਟਮੈਂਟ ਸਕੂਲਾਂ ਤੇ ਕਰ ਰਹੇ ਹਾਂ ਹੁਣ ਤੁਹਾਨੂੰ ਦੱਸਾਂ ਕਿ ਅਸੀਂ 6800 ਨਵੇਂ ਕਮਰੇ ਬਣਾਏ ਕਲਾਸਰੂਮਸ ਅਸੀਂ ਘਟੋ ਘਟ 4700 ਕਲਾਸਰੂਮ ਅਸੀਂ ਰੀਜੂਵਿਨੇਟ ਕੀਤੇ ਅਸੀਂ ਨਵੀਨੀਕਰਨ ਕੀਤਾ ਉਹਨਾਂ ਦਾ ਅਸੀਂ 12000 ਤੋਂ ਵੱਧ ਕੱਚੇ ਟੀਚਰ ਪੱਕੇ ਕੀਤੇ ਅਸੀਂ 10000 ਨੰਬਰ ਦੀ ਬੇਨਤੀ ਸੁਣਨ 10000 ਤੋਂ ਵੱਧ ਸਪੜਾਈ ਬਾਬਾ ਸਾਹਿਬ ਕੀ ਕਹ ਬਾਬਾ ਸਾਹਿਬ ਕਹਿੰਦੇ ਸੀ ਪੜ੍ਹ ਲਿਖੋ ਸਾਰੇ ਸਾਰੇ ਵਰਗ ਪੜ੍ਹਨ ਲਿਖਣ ਔਰ ਸਪੈਸ਼ਲੀ ਜਿਹੜੇ ਅਨਸੋਚਿਤ ਜਾਤੀ ਵਾਲੇ ਨੇ ਇਹ ਪੜ੍ਹਨ ਲਿਖਣਤਾ ਕਿਉਂ ਹੀਕ ਤਰੀਕਾ ਤਰਤੀ ਕਰਨ ਦਾ ਹੁਣ ਮੇਰੇ ਹਲਕੇ ਚ ਇੱਕ ਲਾਇਬ੍ਰੇਰੀ ਬਣੀ ਹੈ ਅਸੀਂ ਉਹਦਾ ਨਾਮ ਬਾਬਾ ਸਾਹਿਬ ਅੰਬेडकर ਦਾ ਨਾਮ ਰੱਖਾਂਗੇ ਤਾਂ ਕਿ ਉਹ ਹੈ ਵੀ ਜਿਹੜੀ ਲੋਕੈਲਟੀ ਆ ਜਿੱਥੇ ਮੇਰੀ ਭੈਣ ਇਹ ਆਉਂਦੇ ਨੇ 50 ਨੰਬਰ ਵਾਰਡ ਚ ਆਉਂਦੇ ਨੇ ਉੱਥੇ ਆਪਣਾ ਬੁਜੁਰਪੁਰਾ ਗੁਰੂ ਅਮਰਦਾਸ ਨਗਰ ਔਰ ਇਹ ਸਾਰੇ ਇਲਾਕੇ ਨੇ ਜਿੱਥੇ ਪਛੜ ਲੋਕ ਰਹਿੰਦੇ ਨੇ ਮੈਂ ਤੇ ਚਾਹੁੰਦਾ ਹਾਂ ਕਿਤਾਬਾਂ ਪੜ੍ਹਨ ਰਾਤ ਤੱਕ 10 ਵਜੇ ਤੱਕ ਬਹਿਣ ਸੋ ਜਿਹੜੀ ਸੋਚ ਹੈ ਉਹਨਾਂ ਦੀ ਸੋਚ ਇਹੀ ਸੀਗੀ ਕਿ ਸਾਰੇ ਪੜ੍ਹ ਲ ਪੜਾਈ ਲਈ ਖਾਇ ਤੇ ਬਨਾ ਕੋਈ ਕੰਮ ਤਰੱਕੀ ਦਿਖਾ ਸਕੀ ਪਰ ਅੱਜ ਦੀ ਦੇਰ ਤੇ ਜੋ ਰਵਾਲ ਮੱਚਾ ਵਿਕਰਮਜੀਤ ਸਿੰਘ ਕਹਿ ਰਿਹਾ ਹੈ ਕਿ ਸਿੱਖਿਆ ਕ੍ਰਾਂਤੀ ਨਹੀਂ ਪਖਾਣਿਆ ਦਾ ਉਦਘਾਟਨ ਆ ਮੈਂ ਗੱਲ ਕਰਨੀ ਹੈ ਦੇਖੋ ਸਾਡੇ ਸਭ ਦੀ ਮਾਵਾਂ ਪੈਣਾ ਹੈਗੀਆਂ ਬੱਚੀਆਂ ਹੈਗੀਆਂ ਤੇ ਮੈਂ ਕੱਲ ਇੱਕ ਸਕੂਲ ਚ ਗਿਆ ਜਿੱਥੇ ਅਸੀਂ ਬਿਲਕੁਲ ਉਦਘਾਟਨ ਕਲਾਸਾਂ ਦਾ ਵੀ ਕੀਤਾ ਤੇ ਪਖਾਣੇ ਦਾ ਵੀ ਕੀਤਾ ਤੁਸੀਂ ਮੈਨੂੰ ਇੱਕ ਗੱਲ ਦੱਸੋ ਉਹ ਮੈਨੂੰ ਕਹਿੰਦੇ ਕਿ ਬੱਚੀਆਂ ਸਾਡੀਆਂ ਪੈੜੀਆਂ ਜਾਂਦੀਆਂ ਸੀਗੀਆਂ ਕਿਹੜਾ ਜ਼ਮਾਨਾ ਚੱਲ ਰਿਹਾ ਹੈ ਮਨ ਲਸੀਂ ਸੋਚ ਵੀ ਕਿਵੇਂ ਸਾਡੇ ਸਾਡੀ ਬੀਬੀਆਂ ਪੈਣਾ ਜਾ ਕੇ ਜਗ੍ਹਾ ਲੱਭਦੀਆਂ ਫਿਰ ਕਿਤੇ ਆਪਣੇ ਆਪ ਨੂੰ ਪਿਸ਼ਾਬ ਕਰਨ ਵਾਸਤੇ ਸੋ ਇਹ ਔਰ ਕੋਈ ਵੀ ਸਕੂਲ ਕਾਮਯਾਬ ਨਹੀਂ ਹੋ ਸਕਦਾ ਜਦ ਤੱਕ ਕਿ ਮਾਹੌਲ ਠੀਕ ਨਹੀਂ ਹੋਏਗਾ ਜਦ ਤੱਕ ਟੀਚਰਸ ਵਾਸਤੇ ਬੱਚੀਆਂ ਵਾਸਤੇ ਸਪੈਸ਼ਲੀ ਬਾਥਰੂਮ ਨਹੀਂ ਹੋਣਗੇ ਚੰਗੇ ਕਲਾਸਰੂਮ ਨਹੀਂ ਹੋਣਗੇ ਲਾਈਟਾਂ ਨਹੀਂ ਜਗਦੀਆਂ ਹੋਣਗੀਆਂ ਪੱਖੇ ਨਹੀਂ ਚੱਲਦੇ ਹੋਣਗੇ ਹੋਂ ਤੱਕ ਬੱਚਾ ਪੜਾਈ ਵੀ ਉੱਥੇ ਬੈਕ ਕਰੇਗਾ ਡੈਸਕ ਨਹੀਂ ਹੋਣਗੇ ਅਸੀਂ 1.8 ਲੱਖ ਡੈਸਕ ਔਰ ਟੇਬਲ ਕਲਾਸਾਂ ਦਿੰਦੇ ਨੇ ਐਸ ਵਕਤ ਸਾਡਾ ਕੋਈ ਬੱਚਾ ਪੰਜਾਬ ਆ ਕੇ ਲਈ ਬਣ ਰਿਹਾ ਮੁਕੇ ਰਸੋ ਬਤਾਇਆ ਕਿ ਨੇ ਜੀ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਵੀਡੀਓ ਜਾਰੀ ਕਰਕੇ ਉਹਨਾਂ ਦਾ ਕਹਨੇ ਕਿ ਇਹ ਜਿਹੜੇ ਸਕੂਲਾਂ ਦਾ ਅੱਜ ਸਿੱਖਿਆ ਮੰਤਰੀ ਆ ਰਹੇ ਨੇ ਇਹ ਪਾਲੀਆਂ ਸਰਕਾਰਾਂ ਦੇ ਟਾਈਮ ਤੇ ਸਕੂਲ ਬਣੇ ਨੇ ਜੇ ਉਹਨਾਂ ਨੂੰ ਨੋਲਿਜ ਨਹੀਂ ਇੱਥੇ ਮੇਰੇ ਕੋਲ ਪੁੱਛ ਸਕਦਾ ਕਿ ਕਿਹੜੇ ਇਲਾਕੇ ਦੇ ਵਿੱਚ ਕਿਹੜੇ ਸਕੂਲ 'ਚ ਕਿਹੜੀ ਜ਼ਰੂਰਤ ਆ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਨਹੀਂ ਦੇਖੋ ਹਰ ਇੱਕ ਬੰਦਾ ਸਿਆਣਾ ਹੁੰਦਾ ਜਿਹੜੇ ਸਰ ਬਹੁਤ ਸਿਆਣੇ ਨੇ ਜੇ ਉਹਨਾਂ ਦੇ ਕੋਈ ਨੋਲਿਜ ਹੈ ਕਿ ਜਿਹੜੇ ਕਿਸੇ ਸਕੂਲ ਨੂੰ ਲੋੜ ਹੈ ਕਿਸੇ ਚੀਜ਼ ਦੀ ਸੰਭੂਰ ਦੱਸਣ ਅਸੀਂ ਦਾਂਗੇ ਉੱਥੇ ਪਰ ਅਸੀਂ ਵੀ ਜਿਹੜੇ ਟੀਚਰਸ ਨੂੰ ਪੁੱਛ ਕੇ ਸਭ ਨੂੰ ਪੁੱਛ ਕੇ ਜਿਹੜੇ ਸਕੂਲਾਂ ਚ ਇਮਪਰੂਵਮੈਂਟ ਕਰ ਰਹੇ ਆ ਉਹਨੇ ਮੈਂ ਸ਼ਹਿਰ ਦੇ ਅੰਦਰ ਸਕੂਲ ਹੈ ਸਾਡਾ ਮੋਤੀਪੁਰਾ ਦੇ ਅੰਦਰ ਸਕੂਲ ਹੈ ਤੇ ਮੋਚੀ ਵਾਲੀ ਗਲੀ ਚ ਤੇ ਬੜਾ ਪੁਰਾਣਾ ਸਕੂਲ ਹੈ 100 ਸਾਲ ਤੋਂ ਪੁਰਾਣਾ ਸਕੂਲ ਹੈ ਅਸੀਂ ਉਹਨਾਂ ਨੂੰ ਕਿੰਨਾ ਬਜਟ ਦਿੰਦਾ ਸੀ ਉਹਨਾਂ ਇੱਕ ਕਲਾਸ ਹੁੰਦਾ ਦੋ ਕਲਾਸ ਹੋ ਬਣਾ ਲਏ ਨੇ ਦੇਖੋ ਇੱਕ ਗੱਲ ਕਰਨੀ ਬੜੀ ਸੌਖੀ ਹੁੰਦੀ ਹੈ ਤੁਸੀਂ ਮੈਨੂੰ ਇਹਨਾਂ ਨੂੰ ਪੁੱਛੋ ਕਿ ਨਵਾਂ ਸਕੂਲ ਬਣਾ ਕਿਸੇ ਨੇ ਹੁਣ ਦੱਖਣੀ ਵਿੱਚ ਭਗਤਾਂ ਵਾਲੇ ਚੌਂਕ ਦੇ ਵਿੱਚ ਅਸੀਂ ਨਵਾਂ ਸਕੂਲ ਬਣਨ ਨਿਊ ਸਕੂਲ ਬਣਾ ਰਹੇ ਆ ਅਰ ਰਿਕਰ 65 ਕਮਰੇ ਸਕੂਲ ਬਣੇਗਾ ਚਾਰ ਮੰਜ਼ਲਾ ਸਕੂਲ ਹੋਏਗਾ ਗਰਾਊਂਡ 플ਾਂ 3 ਉਹ ਚ 3000 ਬੱਚਾ ਪੜ੍ਹੇਗਾ ਸੜ ਨਕਸ਼ੇ ਪਾਸ ਹੋ ਗਏ ਨੇ ਬਜਟ ਪਾਸ ਹੋ ਗਿਆ ਔਰ ਜਿਤਨਾ ਸਾਨੂੰ ਪੈਸੇ ਮਿਲਣਗੇ ਅਸੀਂ ਉਹ ਕੰਮ ਸ਼ੁਰੂ ਕਰ ਦੇਣਾ ਹੈ ਪਲੇਗਰਾਉਂਡ ਹੋਏਗੀ 200 ਪਿੱਟ ਦਾ ਟਰੈਕ ਹੋਏਗਾ ਸੋ ਅਸੀਂ ਗੱਲਾਂ ਨਹੀਂ ਕਰਦੇ ਕੰਮ ਹੀ ਕਰਦੇ ਆ ਤੁਸੀਂ ਕੋਈ ਸਕੂਲ ਵੇਖਣੇ ਜਾ ਕੇ ਜੇ ਤੁਹਾਨੂੰ ਕੋਈ ਟੀਚਰ ਕਹਦੇ ਵੀ ਸਾਡਾ ਕੰਮ ਨਹੀਂ ਚੱਗਾ ਸਰਕਾਰ ਨਹੀਂ ਚੱਗਾ ਕੰਮ ਕਰ ਰਹੀ ਜਾਂ ਕੁਛ ਹੋਜੀ ਗੱਲ ਹੁਣ ਦੇਖੋ ਤੁਸੀਂ ਅੱਗੇ ਟੀਚਰ ਸਕੂਲ ਦੇ ਸਾਰੇ ਕੰਮ ਕਰਦੇ ਸੀ ਕੋਈ ਟੂਟੀ ਖਰਾਬ ਹੋ ਜਾਣੀ ਕੋਈ ਬੱਤੀ ਖਰਾਬ ਹੋ ਜਾਣੀ ਕੋਈ ਗੇਟ ਖਾ ਉਹ ਜਣਾ ਹੁਣ ਕੈਂਪਸ ਮੈਨੇਜਰ ਰੱਖੇ ਨੇ ਉਹ ਕਰਨ ਲਈਏ ਕੰਮ ਤਾਂ ਕਿ ਟੀਚਰ ਆਪਣੇ ਪੜਾਈ ਦੇ ਕੰਮ ਸਾਰੇ ਕਰਾ ਸਕਣ ਸਰ ਜੀ ਗੱਲ ਕਰੀਏ ਤੁਸੀਂ ਕਿ ਕੋਈ ਵੀ ਅਗਰ ਸਾਡੇ ਤੇ ਉਂਗਲ ਚੁੱਕਦਾ ਹੋਵੇ ਤੁਹਾਡੇ ਆਪਣੇ ਵਿਧਾਇਕ ਪੋਰ ਮੇਜ ਪ੍ਰਤੱਖ ਨੇ ਵੀ ਕਈ ਵਾਰੀ ਤੁਹਾਡੀ ਸਰਕਾਰ ਤੇ ਉਂਗਲ ਚੁੱਕੀ ਹੈ ਕੀ ਉਹਨਾਂ ਨੂੰ ਮਨਾਨ ਦੀ ਵੀ ਅਜੇ ਤੱਕ ਕੋਸ਼ਿਸ਼ ਕੀਤੀ ਦੇਖੋ ਮੈਂ ਪਾਰਟੀ ਦੇ ਵਾਸਤੇ ਗੱਲ ਨਹੀਂ ਕਰ ਰਿਹਾ ਪਰ ਜੇ ਤੁਸੀਂ ਸਕੂਲ ਦੀ ਗੱਲ ਕਰ ਰਹੇ ਹੋ ਸ਼ਾਇਦ ਫਿਰ ਮੈਂ ਉਸ ਗੱਲ ਨੂੰ ਟੇਕ ਅਪ ਕਰਨਾਂ ਤੁਹਾਡੇ ਨੂੰ ਕਿ ਦੇਖੋ ਸਕੂਲ ਨੂੰ ਸਿਰਫ ਮੈਂ ਦੱਸਿਆ ਨਾ ਕਿ ਸਕੂਲ ਦੀ ਰੂਹ ਹੁੰਦੀ ਹੈ ਸਕੂਲ ਦੀ ਬਿਲਡਿੰਗ ਸਿਰਫ ਰੂਹ ਨਹੀਂ ਹੁੰਦੀ ਅੰਦਰ ਰੂਹ ਪਾਈ ਜਾਂਦੀ ਹੈ ਜਿਹੜੇ ਸਕੂਲ ਦਾ ਜ਼ਿਕਰ ਕਰ ਰਹੇ ਸੀਗੇ ਉਹ ਅੰਦਰ ਡੈਸਕ ਲੱਗੇ ਨੇ ਅੰਦਰ ਇੰਟਰਐਕਟਿਵ ਪੈਨਲਸ ਆਏ ਨੇ ਸਾਡੇ ਅਸੀਂ ਅੰਦਰ ਪ੍ਰੋਜੈਕਟਰ ਦਿੱਤੇ ਨੇ ਅੰਦਰ ਮੈਂ ਦੱਸਿਆ 1.8 ਲੱਖ ਡੈਸਕ ਨਵੇਂ ਬਣ ਕੇ ਆਏ ਨੇ ਮਤਲਬ ਸਾਰੇ ਕਰਨ ਨੂੰ ਪੈਸੇ ਲੱਗਦੇ ਨੇ ਇਹਨਾਂ ਨੂੰ ਸੋਚ ਲਈ ਦੀ ਤੁਹਾਡੀ ਕਿ ਅਸੀਂ ਬੱਚਾ ਪੰਜਰੀ ਬਣਾ ਤਾ ਨਹੀਂ ਟੇਬਲਾਂ ਤੇ ਬਣਾਏ ਅਸੀਂ ਟਾਇਲਟਸ ਬਲਾਕ ਬਣਾਏ ਨੇ ਅਸੀਂ ਟੀਚਰਾਂ ਦੇ ਬਹਿਣ ਵਾਸਤੇ ਜਗ੍ਹਾ ਬਣਾਈਆਂ ਨੇ ਸੋ ਇਹ ਸਾਰੇ ਕੰਮ ਕੀਤੇ ਨੇ ਅਸੀਂ ਸਿਰਫ ਇਹ ਇਹ ਸਿਰਫ ਇਹ ਨਹੀਂ ਹੁੰਦਾ ਕਿ ਤੁਸੀਂ ਹੁਣ ਮੇਰਾ ਘਰ ਆ ਇਹਨੂੰ ਬਾਹਰੋਂ ਠੀਕ ਕਰਨਾ ਔਰ ਅੰਦਰੋਂ ਠੀਕ ਕਰਨਾ ਬੜਾ ਫਰਕ ਹੈ ਕਿ ਅੰਦਰ ਠੀਕ ਕਰ ਜੀ ਬੜਾ ਸਾਰੇ ਪੈਸੇ ਲੱਗਦੇ ਨੇ ਔਰ ਸਾਰੇ ਕੰਮ ਅਸੀਂ ਕੀਤੇ ਡਾਕਟਰ ਸਾਹਿਬ ਤੁਹਾਨੂੰ ਲੱਗਦਾ ਕਿ ਰੀਨੋਵੇਸ਼ਨ ਕਰਨ ਦੇ ਨਾਲ ਹੀ ਸਕੂਲ ਠੀਕ ਹੋ ਜਾਂਦੇ ਨੇ ਕਿਉਂਕਿ ਵਿਧਾਨ ਸਭਾ ਦੇ ਵਿੱਚ ਜਵਾਬ ਦਿੱਤਾ ਆਪ ਪਰਦੇਸ਼ ਸਿੰਘ ਪੈਂਸਰੇ ਕਿ ਮੰਤਰੀ ਬਣ ਔਰ ਸਾਰੇ ਸਕੂਲ ਹੈ ਜਿਨ੍ਹਾਂ ਵਿੱਚ ਟੀਚਰ ਹੈ ਨਹੀਂ ਦਿੱਤੇ ਇੱਕ ਇੱਕ ਟੀਚਰ ਹੈ ਤੇ 8ਵੀਂ ਜਮਾਤ ਤੱਕ ਪੜਾਇਆ ਜਿਨ੍ਹਾਂ ਚ ਡਾਕਟਰ ਸਾਹਿਬ ਇਹ ਚੀਜ਼ ਦੀ ਹੋਏਗੀ ਹੋਣਾ ਚਾਹੀਦਾ ਕਿਵੇਂ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਸਕਦੇ ਆ ਦੋ ਇੰਪੋਰਟੈਂਟ ਨਾਰੇ ਦਿੱਤੇ ਸੀਗੇ ਇੱਕ ਹੈਲਥ ਔਰ ਦੂਸਰਾ ਐਜੂਕੇਸ਼ਨ ਜੀ ਦੇਖੋ ਇਸ ਤਰ੍ਹਾਂ ਜੇ ਕਿ ਟੀਚਰ ਸੇ ਬਿਨਾ ਕਦੇ ਕੋਈ ਸਕੂਲ ਨਹੀਂ ਚੱਲੇਗਾ ਟੀਚਰ ਹੋਏਗਾ ਤੇ ਬੱਚੇ ਜਾਣ ਕੇ ਤਾਂ ਹੀ ਪੜ੍ਹਾਈ ਹੋਏਗੀ ਸੋ 1997 ਦੇ ਬਾਅਦ ਤੁਹਾਨੂੰ ਪਤਾ ਪੱਕੀਆਂ ਭਰਤੀਆਂ ਸਰਕਾਰ ਨੇ ਬੰਦ ਕਰਤੀਆਂ ਸੀ ਮਤਲਬ ਪਿਛਲੇ 27 28 ਸਾਲ ਤੋਂ ਭਰਤੀਆਂ ਹੋਣੀਆਂ ਬੰਦ ਹੀ ਹੋ ਗਈਆਂ ਸੀ ਲੇਕਿਨ ਆਮ ਆਦਮੀ ਪਾਰਟੀ ਨੇ ਕਿਉਂਕਿ ਵਿਸ਼ਵਾਸ ਦਵਾਇਆ ਸੀਗਾ ਔਰ ਉਹ ਵਿਸ਼ਵਾਸ ਨੂੰ ਪੂਰਾ ਕਰਦੇ ਹੋਇਆ ਅਸੀਂ ਜਿਹੜੇ 12316 ਦੇ ਕਰੀਬ ਜਿਹੜੇ ਸਾਡੇ ਟੀਚਰ ਸੀਗੇ ਕੱਚੇ ਟੀਚਰ ਸੀਗੇ ਉਹਨਾਂ ਨੂੰ ਸੇ ਪੱਕੇ ਕੀਤਾ ਔਰ 10000 ਕੁਛ ਮੈਨ ਐਗਜੈਕਟ ਫਕਰ ਨਹੀਂ ਪਤਾ 10000 ਤੋਂ ਉੱਪਰ 10.5000 ਦੇ ਕਰੀਬ ਅਸੀਂ ਨਵੇਂ ਟੀਚਰ ਭਰਤੀ ਕੀਤੇ ਨੇ 1300 ਦੇ ਕਰੀਬ ਅਸੀਂ ਜਿਹੜੇ ਕਲਰਕਸ ਵਗੈਰਾ ਨੇ ਜਿਹੜੇ ਨਾਨ ਟੀਚਿੰਗ ਸਟਾਫ ਹੈ ਉਹ ਭਰਤੀ ਕੀਤਾ ਅਸੀਂ ਕਈ 100 ਸਿਕਿਉਰਿਟੀ ਗਾਰਡ ਕੀਤੇ ਨੇ ਕਈ 100 ਅਸੀਂ ਚੌਂਕੀਦਾਰ ਕੀਤੇ ਨੇ ਹਰ ਇੱਕ ਸਕੂਲ ਨੂੰ ਅਸੀਂ ਸਵੀਪਰ ਦੱਤਾ ਹੈ ਪਹਿਲਾਂ ਸਵੀਪਿੰਗ ਦਾ ਕੰਮ ਟੀਚਰ ਆਪਣੇ ਪੈਸੇ ਇਕੱਠੇ ਕਰਕੇ ਆਪ ਕਰਉਂਦੇ ਸੀਗੇ ਸੋ ਇਹ ਸਾਰੇ ਕੰਮ ਕਰ ਰਹੇ ਜੇ ਮਤਲਬ ਜੇ ਮੈਂ ਤੁਹਾਨੂੰ ਹੁ ਤੇ 12000 ਤੋਂ ਬਾਅਦ ਪੱਕੇ ਕੀਤੇ ਨੇ 10000 ਤੋਂ ਬਾਅਦ ਨਵੇਂ ਰੱਖੇ ਨੇ ਆਪਾਂ ਨਾਲੇ 35000 ਤੋਂ ਬਾਅਦ ਨਵੇਂ ਓਵਰਾਲ ਪਰਤੀ ਹੋਈ ਹੈ ਔਰ ਕੋਈ ਬੰਦਾ ਕਹਦੇ ਕਿ ਅਸੀਂ ਇੱਕ ਨਿੱਕਾ ਪੈਸਾ ਕਿਸੇ ਕੋਲ ਲਿਆ ਹੋਵੇ ਜਾਂ ਕਿਹੜੀ ਸਵਾਲ ਕੀਤੀ ਹੋਵੇ ਐਈ ਗੁਨਾਹਗਾਰ ਹੈ ਸੋ ਅਸੀਂ ਕੰਮ ਕਰ ਰਹੇ ਚਾਹਤ ਥੋੜੀ ਹੈਲਥ ਦਾ ਜਿਹੜਾ ਮਸਲਾ ਹੈ ਕੰਪਨੀ ਬਹੁਤ ਦਿੱਕਤ ਆ ਭਗਤ ਵਾਲੇ ਕੰਪਨੀ ਤੇ ਹੁਣ ਸੀਜ਼ਨ ਵੀ ਜਿਹੜਾ ਕਿ ਉਹ ਪੂਰਾ ਕਲਰ ਦਾ ਵੀ ਇੱਥੇ ਅ ਜਦੋਂ ਅਵਰਡਰ ਕੰਪਨੀ ਸੀਗੀ ਉਹ ਕੰਪਨੀ ਨੇ ਲੈ ਕੇ ਦਿੱਤਾ ਕਿ ਅਸੀਂ ਰਲ ਕੇ ਕੰਮ ਨਹੀਂ ਕਰ ਸਕਦੇ ਹੁਣ ਅਸੀਂ ਬਾਹਰ ਰੈਮੇਡੀਸ਼ਨ ਵਾਸਤੇ ਇੱਕ ਨਵਾਂ ਟੈਂਡਰ ਲਗਾਇਆ ਹੈ ਮਿਕਾ 10 ਲੱਖ 10 ਲੱਖ ਟੈਂਡਰ ਲੱਗਾ ਜਦੋਂ ਸਾਨੂੰ ਬੰਦਾ ਮਿਲਦਾ ਸੀ ਉਸ ਵੇਲੇ ਕੰਮ ਸ਼ੁਰੂ ਕਰਾ ਦੇਣਾ ਮੈਂ ਹੋਪਫੁਲ ਹਾਂ ਕਿ 2 ਸਾਲ ਦੇ ਵਿੱਚ ਇਹ ਜਗ੍ਹਾ ਜਿਹੜੀ ਹੈ ਬਿਲਕੁਲ ਸਾਫ਼ ਹੋ ਜਾਏਗੀ ਨਹੀਂ ਤੇ ਘੱਟੋ ਘੱਟ 80 90% ਕੰਮ ਤਾਂ ਸਾਫ਼ ਹੋਇਆਗਾ ਮੇਰਾ ਵਿਸ਼ਵਾਸ ਤੁਸੀਂ ਯਕੀਨ ਕਰੋਗੇ ਮੇਰੇ ਤੇ ਬਿਕਾ ਮੇਰੇ ਅਕੇ ਪੈਂਦਾ ਕਾਂਟ ਕਮਰੇ ਦੇ ਨਵੇਂ ਸਪੂਤ ਦੀ ਗੱਲ ਕੀਤੀ ਹਰਤਾ ਇਹ ਪਿੰਡ ਦੇ ਵਿੱਚ ਉਹ ਗਿਆਨ ਆਸ਼्रम ਸਕੂਲ ਆ ਜਿਹੜਾ ਇੱਕ ਬਹੁਤ ਇੱਕ ਵਿਰਾਸਤ ਹੀ ਸਮਝ ਸਕਦੇ ਹੋ ਉਸ ਇਲਾਕੇ ਦੀ ਵਿਰਾਸਤ ਹੈ ਪਰ ਉਹਦੀ ਹਾਲ ਦੀ ਤਰਸਯੋਗ ਕੋਈ ਆਪਾਂ ਨਵਾਂ ਬਣਾ ਦਿੱਤਾ ਤੇ ਉਹਨੂੰ ਕਹਿੰਦੇ ਰੈਨੋਵੇਟ ਕੀਤਾ ਉਹਦੇ ਉੱਤੇ ਪੈਸਾ ਕਿਉਂ ਨਹੀਂ ਖਰਚ ਕੀਤਾ ਜੀ ਗਿਆਨ ਆਸ਼्रम ਸਕੂਲ ਜਿਹੜਾ ਉਹ ਸਰਕਾਰੀ ਸਕੂਲ ਨਹੀਂ ਹੈ ਪ੍ਰਾਈਵੇਟ ਸਕੂਲ ਹੈ ਉਹ ਲੀਸ ਤੇ ਜ਼ਮੀਨ ਕਿਸ ਨੇ ਲੈ ਕੇ ਸਕੂਲ ਬਣਾਇਆ ਸੀਗਾ ਉਹਨਾਂ ਕੋਲ ਨਹੀਂ ਚੱਲਿਆ ਹੋਣਾ ਉਹ ਇਸ ਵਕਤ ਲੇਕਿਨ ਉਹਦਾ ਟਾਈਟਲ ਕਲੀਅਰ ਨਹੀਂ ਹੈ ਜੇ ਅਸੀਂ ਕੱਲ ਉਹਦਾ ਟਾਈਟਲ ਕਰ ਸਕਦੇ ਆ ਤੇ ਡੈਫੀਨਟਲੀ ਮੈਂ ਚਾਹਾਂਗਾ ਕਿ ਇਥੇ ਇੱਕ ਸਕੂਲ ਬਣੇ ਜਾਂ ਕੋਈ ਛੋਟਾ ਕਾਲਜ ਬਣੇ ਕਿਉਂਕਿ 4-5 ਏਕੜ ਜਗ੍ਹਾ ਹੈਗੀ ਹੈ ਮੈਂ ਡੈਫੀਨਟਲੀ ਚਾਹਾਂਗਾ ਹੋਵੇ ਲੇਕਿਨ ਉਹ ਪ੍ਰਾਈਵੇਟ ਸਕੂਲ ਹੈ ਸਰਕਾਰੀ ਨਹੀਂ ਹੈ ਜੇ ਵੀ ਮੈਂ ਗੱਲ ਕਰ ਰਿਹਾ ਸਰਕਾਰੀ ਜ਼ਮੀਨ ਹੈ ਔਰ ਸਰਕਾਰੀ ਸਕੂਲ ਹੈ ਸਰਕਾਰੀ ਸਕੂਲ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਮਤ ਦੇਣਗੇ ਕਿਉਂਕਿ ਤੁਸੀਂ ਵੀ ਪ੍ਰਾਈਵੇਟ ਸੰਸਥਾ ਦੇ ਨਾਲ ਇੱਕ ਜੁੜੇ ਹੋਏ ਹੋ ਉਹ ਸੰਸਥਾ ਬਹੁਤ ਤਕੜੀ ਹੈ ਉਹ ਸਕੂਲਾਂ ਦਾ ਜਿਹੜਾ ਮਿਆਰ ਹੈ ਉਹ ਪ੍ਰਾਈਵੇਟ ਸਕੂਲਾਂ ਦਾ ਮਿਆਰ ਦੇ ਬਰਾਬਰ ਉਸ ਇੱਕ ਸੰਸਥਾ ਦਾ ਮਿਆਰ ਹੈ ਪਰ ਸਰਕਾਰ ਦੇ ਬਜਟ ਬਹੁਤ ਉੱਚੇ ਹੁੰਦੇ ਨੇ ਸਸਤਾ ਮਾਇਆ ਲੋ ਪਰ ਇਹਨਾਂ ਦੇ ਮਿਆਰ ਕਿਉਂ ਨਹੀਂ ਵੇ? ਕੀ ਸਮਝਦੇ ਹੋ ਤੁਸੀਂ ਕਿ ਅਜੇ ਤੱਕ ਮਿਆਰ ਕੋ ਨਹੀਂ ਵੇਣਾ ਕਿਉਂਕਿ ਤੁਸੀਂ ਦੋ ਦੇਖੋ ਮਿਆਰ ਤੇ ਨਹੀਂ ਮਿਆਰ ਨੀਵੇਂ ਨਹੀਂ ਸੀਗੇ ਇਹਨਾਂ ਚ ਪੜ ਕੇ ਇੰਜੀਨੀਅਰ ਬਣੇ ਜਿਨ੍ਹਾਂ ਨੇ ਭਾਖੜਾ ਬਣਾਇਆ ਇਹਨਾਂ ਚ ਪੜ ਕੇ ਡਾਕਟਰ ਬਣੇ ਇਹਨਾਂ ਚ ਪੜ ਕੇ ਜਰਨੈਲ ਬਣੇ ਜਿਨ੍ਹਾਂ ਸਾਡੇ ਦੇਸ਼ ਦੀ ਸਰਾਧ ਨੂੰ ਸੁਰੱਖਿਆ ਦਿੱਤੀ ਹੈ ਉਹ ਨਹੀਂ ਕਹ ਲਗੀ ਗੱਲ ਇਹ ਕਿ ਵਿਚਕਾਰ ਪਿਛਲੇ 30-40 ਸਾਲਾਂ ਚ ਆਮਦਨੀ ਇਹਨਾਂ ਦੇ ਰੈਵਨਿਊ ਘਟਾਤਾ ਸੀਗਾ ਇਹਨਾਂ ਨੂੰ ਜਿਹੜੇ ਪੈਸੇ ਮਿਲਦੇ ਸੀ ਉਹ ਘਟ ਗਏ ਸੀਗੇ ਸੋ ਮਿਆਰ ਤੇ ਕੋਈ ਦੀ ਗੱਲ ਘਟਣੀ ਸੀਗਾ ਆਮਾਦੀ ਪਾਰਟੀ ਨੇ ਆ ਕੇ ਇਹਨਾਂ ਦਾ ਬਜਟ ਵਧਾਏ ਨੇ ਔਰ ਦੇਖੋ ਤੁਸੀਂ ਮੇਨਾਂ ਗੱਲ ਕੀਤੀ ਕਿ ਹੁਣ ਮੈਂ ਕਦੇ ਆਪਣੇ ਦਿਵਾਨ ਨੂੰ ਕਦੇ ਸਰਕਾਰੀ ਕੰਮਾਂ ਮਿਕਸ ਨਹੀਂ ਹਰਦੰਦਾ 100 ਗਾਜ ਅੱਗੇ ਜਾ ਕੇ ਮੇਰਾ ਇੱਕ ਆਪਣਾ ਸਕੂਲ ਹੈ 200 ਗਾਜ ਜਗਾ ਵਾਤਵਾਰ ਲੇਕਿਨ ਮੈਂ ਤਾਂ ਹੀ ਮੇਰੇ ਦਿਲ 'ਚ ਕੋਈ ਕਦੇ ਦੁਚਿੱਤਾ ਨਹੀਂ ਸੀ ਮੈਂ ਹੈਗਾ ਕਿ ਮੈਂ ਇੱਥੇ ਬੜਾ ਸਾਰਾ ਸਕੂਲ ਲੈ ਕੇ ਬਣਾਉਣਾ ਭਾਵੇਂ ਦਿਵਾਨ ਦਾ ਸਕੂਲ ਦਾ ਅਸਰ ਪਵੇ ਜਾਂ ਨਾ ਪਵੇ ਸੋ ਦੋਵੇਂ ਗੱਲਾਂ ਅੱਡ-ਅੱਡ ਚੱਲਦੀਆਂ ਨੇ ਅਸੀਂ ਰਾਜ ਮਿਲ ਕੇ ਕੰਮ ਕਰਾਂਗੇ ਪ੍ਰਾਈਵੇਟ ਸੰਸਥਾ ਵਿੱਚ ਕੰਮ ਕਰਨਗੇ ਜਾਂ ਗੋਪਟਵਾਲੇ ਕੰਮ ਕਰਨਗੇ ਔਰ ਅਸੀਂ ਤੁਹਾਨੂੰ ਆਸ ਦਵਾਉਂਦੇ ਆ ਤੁਹਾਨੂੰ ਯਕੀਨ ਦਵਾਉਂਦੇ ਆ ਦੇਖੋ ਜੇਈਈ ਚ ਜੇਈਈ ਵਿੱਚ ਸਾਡੇ 190 ਦੇ ਲਾਗੇ ਬੱਚੇ ਆਏ ਨੇ ਪਿਛਲੇ 3 ਸਾਲਾਂ ਚ ਬੜੀ ਵੱਡੀ ਗੱਲ ਹੈ ਜੀ ਅੱਗੇ ਨਹੀਂ ਸੀ ਆਉਂਦੇ ਬੱਚੇ ਸਾਡੇ ਜੁਆਇੰਟ ਐਂਟ੍ਰਾਂਸ ਐਸ ਵਿੱਚ ਬੱਚੇ ਸਾਡੇ ਆ ਰਹੇ ਨੇ ਸਟੈਂਡਰਡ ਭਰ ਰਿਹਾ ਸਰ ਫ੍ਰੀ ਦੇਣ ਨਾਲੋਂ ਵਿੱਦਿਆ ਫ੍ਰੀ ਨਹੀਂ ਹੋਣੀ ਚਾਹੀਦੀ ਵਿੱਦਿਆ ਮਿਆਰੀ ਨਹੀਂ ਹੋਣੀ ਚਾਹੀਦੀ ਆਪਾਂ ਬੱਤੀ ਫ੍ਰੀ ਦੇ ਦੁੱਤੀ ਉਹਦਾ ਬਜਟ ਕਿੱਥੋਂ ਦਿੱਤਾ ਨਾ ਕਰਤੀਆ ਜਾਵੇ ਦੋਵੇਂ ਅਡਰ ਗੱਲਾਂ ਨੇ ਉਹਦੀ ਵੀ ਲੋਡ ਹੈਗੀ ਆ ਕਿਉਂਕਿ ਅਸੀਂ ਚਾਹੁੰਨੇ ਕਿ ਸਾਰੇ ਵਰਗ ਜਿਹੜੇ ਨੇ ਉਹਨਾਂ ਕੋਈ ਉਹਨੇ ਚਾਰਜ ਦੇ ਪੈਸੇ ਹੋਣ ਬੱਤੀ ਫ੍ਰ ਆ ਆਮਦਨੀ ਵਧੀਆ ਲੋਕਾਂ ਦੀ ਕਿਉਂਕਿ ਜਿਹੜਾ ਉਹ 1500 2000 2200 ਰੁਪਏ ਬਤੀਤੇ ਖਰਚ ਕਰਦੇ ਸੀਗੇ ਉਹ ਹੁਣ ਬਾਜ਼ਾਰ 'ਚ ਖਰਚ ਕਰ ਸਕਦੇ ਨੇ ਸੋ ਇੰਡਾਇਰੈਕਟਲੀ ਪੈਸੇ ਲੋਕਾਂ ਦੀ ਜੇਬ 'ਚ ਗਏ ਨੇ ਇਹ ਅਲੱਗ ਚੱਕਰ ਹੈ ਕਿਉਂਕਿ ਲੋਕਾਂ 'ਚ ਗਰੀਬੀ ਵੀ ਬਾਹਰ ਜਾਂਦੀ ਹੈ ਔਰ ਦੂਜੀ ਗੱਲ ਹੈ ਪੜਾਈ ਦੀ ਸੋ ਪੜਾਈ ਅਸੀਂ ਦੇਣੀ ਦੇਣੀ ਆ ਅਸੀਂ ਬਜਟ ਵਧਾਣਾ ਸਾਲਾ 30 40 40% ਬਜਟ ਹਰ ਸਾਲ ਵਧ ਰਿਹਾ ਔਰ ਬਹੁਤ ਵੱਡੀ ਗੱਲ ਹੈ। ਉਹ ਦੇਖੋ ਤੁਹਾਨੂੰ ਇੱਕ ਰੈਵਿਊਲੂਸ਼ਨ نظر ਆਏਗੀ ਹੋਰ ਦੋਸਤਾਂ। 3 ਸਾਲ ਕਿਉਂ ਨਹੀਂ ਹੈ ਡਵੈਲਪਮੈਂਟ ਹੋਈ? ਅੱਗੇ ਡਵੈਲਪਮੈਂਟ ਹੋਣੀ ਚਾਹੀਦੀ ਏ ਇਸ 3 ਸਾਲ ਤੋਂ ਲਿਖਾ ਦਿੰਦੇ। ਨਹੀਂ 3 ਸਾਲ ਨਹੀਂ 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 ਤੁਸੀਂ ਅੰਡਰਸਟੈਂਡ ਨਹੀਂ ਕਰ ਰਹੇ ਗੱਲ। ਅਸੀਂ ਤਾਂ ਹੁੰਦੇ ਸ਼ੁਰੂ ਕੀਤਾ ਹੋਇਆ। ਅਸੀਂ ਗਿਣਤੀ ਮਿੰਤੀ ਹੁੰਦਾ ਕਿ ਤੁਹਾਨੂੰ ਗਿਣਾਉਣਾ ਸ਼ੁਰੂ ਹੋਣ ਕੀਤਾ। ਹੁਣ ਸਾਡੇ ਜਿੰਨੇ ਸਕੂਲ ਨੇ ਇਹਨਾਂ ਦੀ ਚਾਰ ਦਿਵਾਰੀਆਂ ਨਹੀਂ ਸੀ ਹੈਗੀਆਂ। ਅੱਜ 98% ਸਕੂਲਾਂ ਨੇ ਚਾਰ ਦਿਵਾਰੀਆਂ ਹੈਗੀਆਂ। ਹੁਣ ਦੇਖੋ ਚਾਰ ਦਿਵਾਰੀ ਲੈ ਕੇ ਫਾਇਦਾ ਹੈ। ਫਾਇਦਾ ਹੈ ਜੀ ਡੈਫੀਨਿਟਲੀ ਬੱਚਾ ਸਕੂਲ ਹੁੰਦਾ ਉਹਦੀ ਸ सो अवियां हजारियां ट्यूबवैल की किलोमीटर ट्यूबैल अट ती ट्यूबवैल नवे कराए जे तो काम नहीं। लेकिन बहुत तीह ट्यूबवैल पिछले तीन साल बहुत कराएस रहे और ਮੈਂ ਤੁਹਾਨੂੰ ਯਕੀਨ ਦਵਾਉਣਾ ਹੈ ਕਿ ਅਗਲੇ ਸਾਲ ਸਾਡਾ ਜਿਹੜਾ ਪਾਣੀ ਦਾ ਸਰਫੇਸ ਵਾਟਰ ਜਿਹੜਾ ਨਹਿਰ ਦਾ ਪਾਣੀ ਸਾਫ਼ ਹੋ ਕੇ ਮਿਲਣਾ ਤੁਹਾਨੂੰ ਮਿਲ ਜਾਏਗਾ ਤੁਸੀਂ ਅੰਮ੍ਰਿਤਸਰ ਚ ਇੰਨੀ ਤਬਦੀਲੀ ਮਹਿਸੂਸ ਕਰੋਗੇ ਨਾ ਸਿਰਫ ਸਾਡਾ ਅਤਬਾਰ ਕਰੋ ਸਾਡਾ ਧੰਨਵਾਦ